ਹੁਣ ਵੇਖਦੇ ਵੀ ਅਰਬੀ ਘੋੜਾ ਕਿਹੋ ਜਿਹਾ ਪ੍ਰਦਰਸ਼ਨ ਕਰਦਾ ਹੈ। ਆਹ ਸ਼ੀਲੂ ਦੇ ਨਾਲ ਮੁਕਾਬਲਾ ਹੈ। ਸ਼ੀਲੂ ਤੇ ਰੁਪਿੰਦਰ, ਆਹ ਸ਼ੀਲੂ ਤੇ ਰੁਪਿੰਦਰ, ਬੱਲੇ ਬੱਲੇ ਹੋਈ ਪਈ, ਹੁੰਦੀ ਹੋਈ ਬੱਲੇ ਬੱਲੇ। ਉਖੜਦੇ ਪੈਰ, ਹਲਕੀ ਜੀ ਮੁਸਕਾਨ ਮੁੰਡੇ ਦੇ ਚਿਹਰੇ ਦੇ ਉੱਪਰ। ਆ ਸੱਜੇ ਖੱਬੇ, ਸੱਜੇ ਖੱਬੇ, ਕਬੱਡੀ ਕਬੱਡੀ ਕਬੱਡੀ। ਹਾਂ।
ਵਾਹ ਉਹ ਸੋਹਣੇ।
ਇਹ ਕਪੂਰੇ ਵਾਲੇ ਮੰਨੇ ਸੰਧੂ ਉਹਨਾਂ ਦਾ ਚੇਤਾ। ਹੁਣ ਵੇਖੀਏ ਦੋਦੇ ਆਲੇ ਰੁਪਿੰਦਰ ਦੀ ਰੇਡ ਚਾਰਾਂ ਚੋਂ ਮਾਨਕੀ ਵਾਲਾ, ਚਿੱਟੀ ਵਾਲਾ, ਕਾਲੇ ਸੰਘੇ ਵਾਲਾ, ਸੰਧੂ ਚੱਠੇ ਵਾਲਾ ਦੋਦੇ ਵਾਲੇ ਦੀ ਰੇਡ ਦੇ ਉੱਪਰ ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਚਿੱਟੀ ਵਾਲਾ, ਇਹਨੂੰ ਜੱਗਾ ਕਹਿੰਦੇ ਆ, ਪਰ ਦੋਦੇ ਵਾਲੇ ਨੇ ਉੱਡ ਜਾਣਾ।
ਵਾਰਸ ਪੁੱਜੇ ਹੋਏ ਆ, ਇਹਨਾਂ ਸ਼ਬਦਾਂ ਨੂੰ ਲੜੀ ਦੇ ਵਿੱਚ ਪਰੋਣ ਵਾਲੇ ਪੁੱਜੇ ਹੋਏ ਆ। ਆਹ ਦੇਖੋ ਫੇਰ ਕਬੱਡੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪੈ ਗਈ ਹੈ। ਇਹ ਰੁਪਿੰਦਰ ਸਿੰਘ ਹੈ। ਆਹ ਦੇਖਿਓ, ਆਹ ਦਾ ਵੀ ਬੜਾ ਖਤਰਨਾਕ ਦਾ ਮਾਰਿਆ। ਫਿਰ ਜਿਹੜੀ ਕੋਸ਼ਿਸ਼ ਯੂਨਾਈਟਿਡ ਬਰੈਂਪਟਨ ਦੀ ਟੀਮ ਦੇ ਲਈ ਹੈ। ਖੇਡ ਮੈਦਾਨ ਦੇ ਵਿੱਚ ਦੇਖਦੇ ਹਾਂ ਵੀ ਗੋਖੇਟਵਾਲ ਦੇ ਐਕਸ਼ਨ ਨਾਲ ਆਓ
ਮੇਰਾ ਦੋਦੇ ਵਾਲਾ ਕਹਿੰਦੇ ਭੰਗੜਾ ਪਵਾ ਗਿਆ ਆ।
ਦੀ ਪਵਿੱਤਰ ਧਰਤੀ ਹੈ, ਮਾਲਵੇ ਦੀ ਸਰਜ਼ਮੀਨ ਆ, ਧਰਤ ਮਾਲਵੇ ਦੀ ਮੇਕਾਂ ਦੀ ਰਾਣੀ ਹੈ। ਗਿੱਧਿਆਂ ਮੇਲਿਆਂ ਦੀ ਉੱਥੇ ਇੱਕ ਰੀਤ ਪੁਰਾਣੀ ਹੈ। ਪੰਜਾਬ ਦੀ ਉਹ ਸਰਜ਼ਮੀਨ ਚਾਹੇ ਪੁਆਧ ਹੈ, ਮਾਲਵਾ, ਦੁਆਬਾ ਤੇ ਮਾਝਾ। ਹੁਣ ਦੁਆਬੇ ਦਾ ਜੰਪਲ ਗੋਲਡਨ ਬॉय ਖੇਡ ਕਬੱਡੀ ਦਾ ਆ ਜਾ ਵਸਿਆ ਮੈਲਬੌਰਨ ਦੇ ਵਿੱਚ। ਇਹ ਹੈ ਚਿੱਟੀ ਵਾਲਾ ਜੱਗਾ, ਕੋਸ਼ਿਸ਼ ਕਰਦਾ ਹੋਇਆ ਡੱਕਣ ਦੀ, ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ। ਅਗਲੀ
ਮੈਦਾਨ ਦੇ ਵਿੱਚ ਕੌਣ ਕੌਣ ਨਿੱਤਰਦਾ? ਇਹ ਹੈ ਦੋਦੇ ਵਾਲਾ ਰੁਪਿੰਦਰ। ਸਖਤ ਜ਼ੁਬਾਨਾਂ ਰੱਖਣ ਵਾਲੇ ਦਿੰਦੇ ਨਹੀਂ ਨੁਕਸਾਨ। ਬੁੱਲੇ ਸ਼ਾਹ ਸਾਨੂੰ ਡਰ ਉਹਨਾਂ ਤੋਂ ਜਿਹੜੇ ਝੁਕ ਝੁਕ ਕਰਦੇ ਸਲਾਮ।
ਜਿਹੜੇ ਝੁਕ ਝੁਕ ਕਰਦੇ ਸਲਾਮ। ਦੋਦੇ ਵਾਲੇ ਰੁਪਿੰਦਰ ਸਿੰਘ ਦੀ ਕਬੱਡੀ ਇਸ ਸਮੇਂ ਇੰਡੀਆ ਦੀ ਟੀਮ ਦੀ ਤਰਫੋਂ। ਲਓ ਪਈ ਹੋਈ ਕਬੱਡੀ ਦੇ ਉੱਪਰ ਦੇਖਦੇ ਵੀ ਨਵਜੋਤ ਸਿੰਘ ਹੈ। ਆ ਚੱਲਿਆ ਦੋਦੇ ਵਾਲਾ ਕੋਟਲੇ ਪਲੀ ਦਾ ਖੋਸੇ ਕੋਟਲੇ ਵਾਲਾ ਵੀ ਪੂਰੀ ਤਿਆਰੀ ਦੇ ਵਿੱਚ ਹੈ। ਲਓ ਅਮਰਤ ਹੈ, ਚਾਰਾਂ ਦੀ ਘੁੰਮਦੀ ਹੋਈ ਚੈਨ ਦੇ ਵਿੱਚੋਂ ਦੇਖਦੇ ਆ ਵੀ ਟੱਕਰ ਕਿਹਦੇ ਨਾਲ ਹੋਈ ਹੈ, ਟੱਕਰ ਕਿਹਦੇ ਨਾਲ ਹੋਈ ਹੈ। ਇਸ ਸਮੇਂ ਸਕਰੀਨ ਤੇ ਦੇਖਿਆ ਜਾ ਰਿਹਾ ਉੜਦੀ ਤੂੜੀ ਇਕਬਾਲ ਸਿੰਘ ਰੂਪੀ ਹਰਖੋ ਵਾਲੀਆ ਮੁਕਤਸਰੀਆ ਤੇ ਹੁਸ਼ਿਆਰਪੁਰੀਆ।
ਰੁਪਿੰਦਰ ਦੋਦੇ ਵਾਲਾ ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ। ਇਹ ਰੁਪਿੰਦਰ ਹੈ, ਇਹ ਦੋਦੇ ਵਾਲਾ ਹੈ, ਇਹ ਤੇਜ਼ ਤਰਾਰ ਕਬੱਡੀ ਖਿਡਾਰੀ। ਲਾ ਪਈ ਹੋਈ ਰੇਡ ਦੇ ਉੱਪਰ ਦੇਖਦੇ ਵੀ ਕੌਣ ਕਰੂਗਾ ਕਮਾਲ। ਅੱਗੇ ਵੱਧ ਕੇ ਮੁੰਡਾ ਵੱਖਰੇ ਅੰਦਾਜ਼ ਨਾਲ ਪਾਉਂਦਾ ਹਰ ਰੇਡ। ਆ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਦੇਖਦਾ ਜ਼ਮਾਨਾ ਖੜ ਖੜ ਕੇ। ਆ ਸ਼ੀਲੂ, ਆ ਸ਼ੀਲੂ ਹਰਿਆਣੇ ਵਾਲਾ ਹੁਣ ਟੱਕਰ ਦੀ ਕੋਸ਼ਿਸ਼ ਕਰ। ਪੁਆਇੰਟ, ਪੁਆਇੰਟ।
ਵਾਹ ਉਹ ਸੋਹਣੇ ਰੁਪਿੰਦਰ।
ਵਿੱਚ ਬਾਜ ਵਰਗੀ ਇੱਕ ਹੱਥਾਂ ਦੀ ਪਕੜ ਮਜ਼ਬੂਤ ਹੋਵੇ, ਜਵਾਨੀ ਉੱਡਣੇ ਪਰਿੰਦਿਆਂ ਨੂੰ ਫਿਰ ਘੇਰ ਫੜਦੀ ਆ, ਦੁਨੀਆ ਆਪਣੀ ਥਾਂ ਤੋਂ ਨਹੀਂ ਹਿਲਦੀ ਜਦੋਂ ਮੈਂ ਦੇਖਣ ਦੀ ਆਣ ਖੜਦੀ। ਸੋਹਣੀ ਖੇਡ ਕਬੱਡੀ ਚੌਹਾਨ ਯਾਰ, ਜਿਹੜੀ ਪੰਜਾਬੀਆਂ ਦੇ ਦਿਲਾਂ ਤੇ ਰਾਜ ਕਰਦੀ ਖੇਡ।
ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਰੁਪਿੰਦਰ ਸਿੰਘ ਕਿ ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ। ਲਓ ਰੁਪਿੰਦਰ ਦੀ ਪਈ ਹੋਈ ਕਬੱਡੀ ਤੇ ਹੁਣ ਕੌਣ ਸ਼ੀਲੂ ਕਰਦਾ ਟਰਾਈ ਡੱਕਣ ਦੀ, ਪਰ
ਆ ਸ਼ੀਲੂ ਆ ਦੇਖਦੇ ਵੀ ਦੋਦੇ ਵਾਲਾ ਛਾਇਆ ਫਿਰਦਾ, ਮਾਲਵੇ ਦੀ ਧਰਤੀ ਦਾ ਮੁੰਡਾ, ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ ਏ। ਇਹ ਰੇਡ ਤੇ ਹੁਣ ਸ਼ੀਲੂ, ਸ਼ੀਲੂ, ਸ਼ੀਲੂ ਆ ਫਿਰ ਕਦਾ ਕੁਝ
ਕਹਿੰਦਾ ਇੱਥੇ ਹੁਣ ਸਲਾਮਾਂ।
ਕਬੱਡੀ ਫਰਿਆਦ ਸ਼ਕਰਪੁਰੀਆ ਤਿਆਰ ਤਿਆਰ। ਆਓ ਕਬੱਡੀ ਦਾ ਮਹਾਬਲੀ, ਮਹਾਬਲੀ।
ਲਾਓ ਅੰਦਾਜ਼ਾ ਵੀ ਇੱਕ ਪਾਸੇ ਉੱਡਣਾ ਬਾਜ, ਦੂਸਰੇ ਪਾਸੇ ਸਾਨ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਨ ਸਿੰਘਾਂ ਤੋਂ ਫੜ ਕੇ ਆਓ ਕਿਸੇ ਕਿਸੇ ਨੂੰ ਬਲ ਹੁੰਦਾ ਠਿੱਬੀ ਲਾ ਕੇ ਡੇਗਣ ਦਾ ਰਾਜੇ ਖੇਲੇ।
ਹੜ ਪੰਜਾਬੀ ਸ਼ੀਲੂ ਔਰ ਟੱਕਰ ਸ਼ੇਰਾਂ ਦੀ, ਔਰ ਟੱਕਰ ਸ਼ੇਰਾਂ ਦੀ, ਟੱਕਰ ਸ਼ੇਰਾਂ ਦੀ। ਇੱਕ ਪਾਸੇ ਸ਼ੀਲੂ ਰੁਪਿੰਦਰ, ਸ਼ੀਲੂ ਰੁਪਿੰਦਰ, ਕੈਨੇਡਾ ਈ ਤੇ ਇੰਡੀਆ ਦੀਆਂ ਟੀਮਾਂ ਦੇ ਵਿਚਕਾਰ ਟੱਕਰ ਹੈਰੀ ਅੰਬਾ ਕਬੱਡੀ।
ਪਿਆਰਾ ਮਿੱਤਰ ਆ, ਤੁਸੀਂ ਆਵਾਮੀ ਇਸ ਵੀਰ ਦੀ ਆਵਾਜ਼ ਰੇਡੀਓ ਤੋਂ ਸੁਣਦੇ ਰਹੇ ਹੋ। ਸਾਡੇ ਵਿਚਕਾਰ ਆ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਇਧਰ ਅਗਲੀ ਰੇਡ ਨੌਜਵਾਨ ਰੁਪਿੰਦਰ ਦੋਦੇ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਕੌਣ ਆ? ਆ ਸਰਗੋਧੇ ਵਾਲਾ, ਇਹ ਮੁਹੰਮਦ ਅਸ਼ਰਫ ਦਾ ਪੁੱਤਰ, ਪਰ ਪੁਆਇੰਟ ਆ ਜਿਹੜਾ ਰੁਪਿੰਦਰ ਵੈਨਕੂਵਰ ਰਿਚਮੰਡ ਦੀ ਟੀਮ।